ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਬਣੇਗੀ, ਕਿਹੜੀ ਪਾਰਟੀ ਨੂੰ ਪੰਜਾਬ ਦੇ ਲੋਕ ਫਤਵਾ ਦੇਣਗੇ? ਪਹਿਲਾਂ ਗੱਲ ਕਰਦੇ ਹਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਪੰਥਕ ਪਾਰਟੀ ਹੋਣ ਦੇ ਨਾਲ ਨਾਲ ਖੇਤਰੀ ਪਾਰਟੀ ਵੀ ਹੈ ਸ਼੍ਰੋਮਣੀ ਅਕਾਲੀ ਦਲ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਬਖੇੜਾ, ਆਪਸੀ ਧੜੇਬੰਦੀ, ਆਪਸੀ ਮਤਭੇਦ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਡੁੱਬਣਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜਿਸ ਤਰ੍ਹਾਂ ਪਾਰਟੀ ਦਾ ਖਿਲਾਰਾ ਘਟਣ ਦੀ ਬਜਾਏ ਵੱਧਦਾ ਜਾ ਰਿਹਾ ਹੈ, ਕੌਮ ਭੰਬਲ ਭੂਸੇ ਵਿੱਚ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਵੋਟ ਪਾਈ ਜਾਵੇ, ਬਾਗੀ ਧੜੇ ਨੂੰ ਵੋਟ ਪਾਈ ਜਾਵੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਪੰਜ ਮੈਂਬਰੀ ਕਮੇਟੀ ਕਿ ਉਹ ਨਵੀਂ ਪਾਰਟੀ ਬਣਾਉਣਗੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਕੌਮ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਤੋਂ ਇਲਾਵਾ ਇੱਕ ਹੋਰ ਪਾਰਟੀ ਮਿਲਣ ਜਾ ਰਹੀ ਹੈ, ਜਿਸ ਦਾ ਐਲਾਨ ਜਿਹੜਾ ਹੈ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਬੀਬੀ ਜਗੀਰ ਕੌਰ ਨੇ ਕੀਤਾ ਹੈ। ਇਹਨਾਂ ਦੇ ਆਪਸੀ ਮਤਭੇਦ ਜਿੰਨੀ ਦੇਰ ਤੱਕ ਖਤਮ ਨਹੀਂ ਹੁੰਦੇ, ਸਮਾਂ ਬਹੁਤ ਨੇੜੇ ਹੈ, ਡੇਢ ਸਾਲ ਰਹਿ ਗਿਆ ਹੈ। ਡੇਢ ਸਾਲਾਂ ਦੇ ਵਿੱਚ ਇਹ ਆਪਣੇ ਕੰਮ ਨੂੰ ਸੰਭਾਲ ਪਾਉਂਦੇ ਨੇ ਜਾਂ ਨਹੀਂ ਸੰਭਾਉਂਦੇ, ਜਿਹੜਾ ਖਿਲਾਰਾ ਪਿਆ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਹੁਣ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਖਾਲਸਾ ਦੀ। ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਬੜੇ ਜ਼ੋਰਾਂ ਸ਼ੋਰਾਂ ਤੇ ਕੰਮ ਕਰ ਰਹੀ ਹੈ, ਲੇਕਿਨ ਭਾਈ ਅੰਮ੍ਰਿਤਪਾਲ ਖਾਲਸਾ ਦੀ ਐਨ ਐਸ ਏ ਇੱਕ ਸਾਲ ਦੀ ਹੋਰ ਵਧਾ ਦਿੱਤੀ ਗਈ ਹੈ। ਛੱਬੀ ਤੋਂ ਬਾਅਦ ਬਾਹਰ ਆਉਣਗੇ, ਉਸ ਤੋਂ ਬਾਅਦ ਜੇਕਰ ਫਿਰ ਉਹਨਾਂ ਤੇ ਯੁਆਪਾ ਲੱਗਿਆ ਹੋਇਆ ਹੈ ਗੁਰਪ੍ਰੀਤ ਹਰੀਕੇ ਨਾਂ ਦੇ, ਜਿੰਨੀ ਦੇਰ ਤੱਕ ਭਾਈ ਅੰਮ੍ਰਿਤਪਾਲ ਖਾਲਸਾ ਖੁਦ ਆ ਕੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਨਹੀਂ ਕਰਦੇ, ਨੌਜਵਾਨਾਂ ਨੂੰ ਨਹੀਂ ਜੋੜਦੇ, ਤਾਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦਾ ਵੀ ਜਿੱਤਣਾ ਬੜਾ ਮੁਸ਼ਕਲ ਹੈ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਵੀ ਵਾਅਦੇ ਕਰ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜੇਕਰ ਸਾਨੂੰ ਜਿਤਾ ਦਿੰਦੇ ਹੋ, ਜਿਸ ਤਰ੍ਹਾਂ ਹਰਿਆਣੇ ਦੇ ਲੋਕਾਂ ਨੂੰ ਐਮਐਸਪੀ ਮਿਲ ਰਹੀ ਹੈ, ਕਰਜ਼ੇ ਮਾਫ ਹੋ ਰਹੇ ਨੇ, ਬੀਜਾਂ ਤੇ ਸਬਸਿਡੀ ਮਿਲ ਰਹੀ ਹੈ, ਜਿਹੜਾ ਪਾਣੀ ਫ੍ਰੀ ਦਿੱਤਾ ਜਾ ਰਿਹਾ ਹੈ, ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਉਹੀ ਅਸੀਂ ਕੰਮ ਕਰਾਂਗੇ। ਕਿੰਨਾ ਕੁ ਭਰੋਸਾ ਜਿੱਤਦੇ ਨੇ ਪੰਜਾਬ ਦੇ ਲੋਕਾਂ ਦਾ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਲੇਕਿਨ ਹੁਣ ਗੱਲ ਕਰਦੇ ਹਾਂ ਸੱਤਾਧਾਰੀ ਸਰਕਾਰ ਦੀ। ਸੱਤਾਧਾਰੀ ਸਰਕਾਰ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਸੂਤੇ ਫਸ ਗਏ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਲਗਾਤਾਰ ਵਿਰੋਧ ਦਾ ਸ਼ਿਕਾਰ ਹੋ ਰਹੇ ਨੇ। ਯਾਨੀ ਕਿ ਪਿੰਡਾਂ ਦੇ ਵਿੱਚ ਜੇਕਰ ਇਹ ਉਦਘਾਟਨਾਂ ਲਈ ਜਾਂਦੇ ਨੇ, ਜੇਕਰ ਕੋਈ ਗੱਲਬਾਤ ਕਰਨ ਲਈ ਜਾਂਦੇ ਨੇ, ਤੇ ਪਿੰਡਾਂ ਦੇ ਲੋਕ ਇਹਨਾਂ ਦਾ ਵਿਰੋਧ ਕਰਦੇ ਨੇ। ਲੋਕਾਂ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ। ਕਈਆਂ ਕਈ ਤਾਂ ਵਿਧਾਇਕ ਅਤੇ ਮੰਤਰੀ ਵਾਹਣੋ ਵਾਹਣੀ ਪਏ। ਜੇਕਰ ਹੁਣੇ ਹੀ ਟ੍ਰੇਲਰ ਦਿਖਾਣੇ ਸ਼ੁਰੂ ਕਰ ਦਿੱਤੇ ਨੇ ਪਿੰਡਾਂ ਦੇ ਲੋਕਾਂ ਨੇ, ਖਾਸ ਕਰਕੇ ਕਿਸਾਨ ਭਾਈਚਾਰੇ, ਮਜ਼ਦੂਰ ਵਰਗ ਵੱਲੋਂ, ਤਾਂ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਇੰਜ ਤਾਂ ਨਹੀਂ ਜਿੱਤੀਆਂ ਜਾਣਗੀਆਂ। ਜੇਕਰ ਹੁਣ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ, ਖਾਸ ਕਰਕੇ ਰਵਨੀਤ ਬਿੱਟੂ ਦੀਆਂ ਭਾਜੜਾਂ ਪਵਾਈਆਂ ਗਈਆਂ, ਉਸੇ ਤਰ੍ਹਾਂ ਭਾਜੜਾਂ ਪੈਣਗੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀਆਂ। ਹੁਣ ਅਸੀਂ ਗੱਲ ਕਰਦੇ ਹਾਂ Congress ਪਾਰਟੀ ਦੀ। Congress ਪਾਰਟੀ ਦਾ ਅਸੀਂ ਸਮਰਥਨ ਨਹੀਂ ਸਮਰਥਨ ਨਹੀਂ ਕਰਦੇ, ਲੋਕਤੰਤਰ ਹੈ, ਕਨਸਟੀਟਿਊਸ਼ਨ ਦੇ ਰਹਿਤ ਵਿੱਚ ਕਰਦੇ ਹਾਂ। ਜਿਹੜਾ Congress ਦਾ ਭੰਬਲ ਭੂਸਾ ਹੈ, Congress ਪਾਰਟੀ ਦੇ ਜਿਹੜੇ ਛੇ ਤੋਂ ਸੱਤ ਵੱਡੇ ਆਗੂ ਨੇ, ਜਿਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ, ਪ੍ਰਗਟ ਸਿੰਘ, ਰਾਜਾ ਵੜਿੰਗ, ਇਹਨਾਂ ਦੇ ਆਪਸੀ ਮਤਭੇਦ ਚੱਲ ਰਹੇ ਨੇ। ਇਹ ਆ ਜੇ ਅੱਜ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਇਹਨਾਂ ਦੇ ਪੌਂ ਬਾਰਾਂ ਨੇ, ਬੜੇ ਵਧੀਆ ਤਰੀਕੇ ਦੇ ਨਾਲ ਜਿੱਤ ਸਕਦੇ ਨੇ। ਲੇਕਿਨ ਹੁਣ ਨਵੇਂ ਪ੍ਰਧਾਨ ਦੀ ਵੀ ਚਰਚਾ ਚੱਲ ਰਹੀ ਹੈ, ਮੁੱਖ ਮੰਤਰੀ ਦੇ ਚਿਹਰੇ ਦੀ ਵੀ ਗੱਲ ਚੱਲ ਰਹੀ ਹੈ। ਜੇਕਰ ਹੁਣੇ ਤੋਂ ਹੀ Congress ਪਾਰਟੀ ਇਹਨਾਂ ਦੇ ਆਪਸੀ ਮਤਭੇਦ ਖਤਮ ਕਰਕੇ, ਇਹਨਾਂ ਦੇ ਆਪਸੀ ਸਮਝੌਤੇ ਕਰਾ ਕੇ ਜੇਕਰ ਹੁਣ ਤੋਂ ਇੱਕ ਨਵਾਂ ਪ੍ਰਧਾਨ ਬਣਾ ਦਿੰਦੀ ਹੈ, ਨਵੇਂ ਇੰਚਾਰਜ ਲਗਾ ਦਿੰਦੀ ਹੈ, ਮੁੱਖ ਮੰਤਰੀ ਦਾ ਚਿਹਰਾ ਹੁਣ ਤੋਂ ਐਲਾਨ ਕਰ ਦਿੰਦੀ ਹੈ, ਤਾਂ ਬੜੇ ਵਧੀਆ ਤਰੀਕੇ ਦੇ ਨਾਲ Congress ਪਾਰਟੀ ਜਿੱਤ ਸਕਦੀ ਹੈ। ਕਿਉਂਕਿ ਜੇ ਗੱਲ ਕਰੀਏ ਲੋਕ ਸਭਾ ਦੀਆਂ ਚੋਣਾਂ, ਤੇਰਾਂ ਦੇ ਵਿੱਚੋਂ ਸੱਤ ਉਮੀਦਵਾਰ ਜਿੱਤੇ, it means sixty three ਤਰੇਹਠ ਵਿਧਾਇਕ ਇਹਨਾਂ ਦੇ ਜਿੱਤਦੇ ਆ, ਕਿਉਂਕਿ ਐਮਪੀ ਲਗਾਤਾਰ ਜਿਹੜੇ ਨੇ ਹਲਕਿਆਂ ਦੇ ਵਿੱਚ, ਜਿਹੜੇ ਉਹਨਾਂ ਦੇ ਨੌ ਨੌ ਹਲਕੇ ਨੇ, ਉਹਨਾਂ ਦੇ ਟੱਚ ਵਿੱਚ ਬਣੇ ਹੋਏ ਨੇ। ਰੋਡ ਮੈਪ ਤਿਆਰ ਕਰ ਲਿਆ ਗਿਆ ਹੈ। ਇਸ ਸਮੇਂ ਹੌਸਲੇ ਬੁਲੰਦ ਨੇ Congress ਪਾਰਟੀ ਦੇ, ਲੇਕਿਨ Congress ਪਾਰਟੀ ਨੂੰ ਇਕਜੁੱਟ ਹੋਣਾ ਪਵੇਗਾ, ਏਕਤਾ ਦਾ ਸੰਦੇਸ਼ ਦੇਣਾ ਪਵੇਗਾ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੋਂ ਗੁਰੇਜ਼ ਕਰਨਾ ਪਵੇਗਾ, ਤਾਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਬੜੀਆਂ ਆਸਾਨੀ ਨਾਲ ਜਿੱਤੀਆਂ ਜਾ ਸਕਣ। ਜਿੱਥੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦਾ ਵਿਰੋਧ ਹੋ ਰਿਹਾ ਹੈ, ਉੱਥੇ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਦਿਲਾਂ ਦੇ ਵਿੱਚ ਥਾਂ ਬਣ ਗਈ ਹੈ Congress ਪਾਰਟੀ ਵਾਸਤੇ। ਧੰਨਵਾਦ।